ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਤੁਹਾਨੂੰ ਮਿਲੂਗੀ ਸਾਗ ਤੇ ਮੱਕੀ ਦੀ ਰੋਟੀ ਦੀ ਰੈਸਪੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਸਾਰਾ ਬਲੌਗ ਅਟੈਂਡ ਕਰਿਓ ਜੀ ਐਂਡ ਤੱਕ। ਤੇ ਸਾਨੂੰ ਦੱਸਿਓ ਜੀ ਕਿ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਤੇ ਚਲੋ ਜੀ, ਅੱਗੇ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਲੋ ਜੀ, ਇੱਧਰ ਚੁੱਲ੍ਹੇ ਨੂੰ ਪੋਚਾ ਲਗਾਤਾ ਜੀ ਅਸੀਂ, ਫੇਅਰ ਲਵਲੀ ਲਾ ਕੇ ਐਨ ਚਮਕਾਤਾ ਜੀ। ਤੇ ਅੱਜ ਬਣਾਉਂਗੇ ਜੀ ਅਸੀਂ ਸਾਗ, ਤੇ ਸਾਗ ਦੀ ਤਿਆਰੀ ਹੈ। ਤੇ ਇੱਧਰ ਲਸਣ ਵੀ ਛਿੱਲ ਕੇ ਰੱਖ ਲਿਆ ਜੀ, ਤੇ ਉੱਧਰ ਸਾਗ ਧੋ ਕੇ ਰੱਖਿਆ ਹੋਇਆ ਜੀ, ਸੁੱਕ ਜੂਗਾ, ਮੈਂ ਕਿਹਾ ਫਿਰ ਚੀਰੂੰਗੇ ਜੀ ਇਹਨੂੰ। ਸਾਗ ਧੋ ਧਾ ਕੇ ਰੱਖਤਾ ਹੈ ਜੀ, ਤੇ ਇਹਨੂੰ ਖੋਲ ਦਈਏ ਜੀ ਵੀ ਸੁੱਕ ਜਾਵੇ। ਹਾਂ, ਤੇ ਚਲੋ ਜੀ, ਹੁਣ ਅਸੀਂ ਪਿਆਜ਼ ਪੂਜ ਛਿੱਲ ਲਈਏ ਜੀ ਤੇ ਸਾਗ ਤਾਂ ਧੋਤਾ, ਧੋ ਧਾ ਕੇ ਸੁੱਕਣ ਵਾਸਤੇ ਰੱਖਤਾ ਜੀ ਆਹ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਉੱਧਰ ਹਰਸਿਮਰਨ ਭਾਈ ਖੇਲਣ ਲੱਗੇ। ਤੇ ਮਿਲੋ ਜੀ ਸਾਡੀ ਹਰਸਿਮਰਨ ਨੂੰ ਜੀ। ਸਿਮਰਨ, ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਆ ਕਰਨ ਲੱਗੇ ਤੁਸੀਂ? ਠੰਡੇ ਫਰਸ਼ ਪਰ ਬੈਠ ਕੇ ਖੇਲਣ ਲੱਗੇ ਆ? ਮੰਜੇ ਪਰ ਬਹਿ ਜਾਓ ਬਾਹਰ।
ਨਹੀਂ, ਮੈਂ ਖੇਲਣ ਲੱਗੀ ਉਰੇ।
ਥੱਲੇ ਹੀ ਖੇਲਣਾ?
ਹਾਂ, ਚਲੋ ਖੇਲਣਾ।
ਮੰਜੇ ਪਰ ਖੇਲ ਲਓ।
ਉਰੇ ਨਹੀਂ, ਉਰੇ ਵੀ ਖੇਲੋਗੇ।
ਤੇ ਲੋ ਜੀ, ਇੱਧਰ ਸਿੰਮੂ ਤੇ ਲੱਗੀ ਹੈ ਜੀ ਖੇਲਣ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲੋ ਜੀ, ਇੱਧਰ ਸਾਗ ਦੀ ਤਿਆਰੀ ਹੋ ਗਈ ਜੀ। ਤੇ ਅਸੀਂ ਹੁਣ ਜੀ ਮਸ਼ੀਨ ਨਾਲ ਸਾਗ ਚੀਰ ਲਿਆ ਜੀ ਸਾਰਾ। ਤੇ ਇਹਦੇ ਵਿੱਚ ਹੈਗਾ ਜੀ ਪਾਲਕ, ਮੇਥੇ, ਧਨੀਆ ਵਗੈਰਾ ਸਾਰਾ ਕੁਛ ਵਿੱਚ ਚੀਰ ਲਿਆ ਜੀ ਅਸੀਂ ਇਹਦੇ। ਤੇ ਜਿਹੜੀ ਡੈਡੀ ਮੇਥੀ ਲਿਆਏ ਸੀਗੇ, ਥੋੜ੍ਹੀ ਜਿਹੀ ਉੱਧਰ ਵੀ ਪਈ ਆ ਉਹਦੇ 'ਚ, ਉਹ ਵੀ ਪਾਉਂਗੇ ਜੀ ਅਸੀਂ ਸਾਗ 'ਚ। ਤੇ ਇੱਧਰ ਇਹਦੇ ਵਿੱਚ ਪਾਲਕ, ਮੇਥੇ ਵਗੈਰਾ ਸਾਰਾ ਕੁਛ ਤੇ ਸਾਗ ਹੈ ਜੀ ਸਰ੍ਹੋਂ ਦਾ। ਤੇ ਚੀਰ ਲਿਆ ਜੀ ਅਸੀਂ ਇਹਨੂੰ ਹੁਣ ਮਸ਼ੀਨ ਨਾਲ। ਤੇ ਇੱਧਰ ਸਾਡਾ ਸਮਾਨ ਵੀ ਤਿਆਰ ਹੈ ਜੀ। ਪਿਆਜ਼ ਦੇ ਵਿੱਚ ਹੈਗਾ ਜੀ ਅਦਰਕ, ਲਸਣ, ਪਿਆਜ਼, ਹਰੀ ਮਿਰਚਾਂ, ਸਾਰਾ ਅਸੀਂ ਡੂੰਘਾ ਭਰ ਕੇ ਤਿਆਰ ਕਰ ਲਿਆ ਵੀ ਜਿਹੜਾ ਸਾਗ 'ਚ ਪੈਣਾ ਜੀ ਸਾਰਾ ਸਮਾਨ। ਯਾਨੀ ਕਿ ਹਜੇ ਤਾਂ ਹਜੇ ਨਹੀਂ ਪੈਣਾ ਜੀ, ਪਹਿਲਾਂ ਉਹਨੂੰ ਰਝਾਉਂਗੇ ਜੀ, ਜੇ ਅੱਧ ਰਿੱਝਿਆ ਜਿਹਾ ਹੋ ਜਾਊਗਾ ਤੇ ਫਿਰ ਪਾਉਂਗੇ ਜੀ ਅਸੀਂ ਇਹ ਮਸਾਲਾ ਤਿਆਰ ਕਰਿਆ ਹੋਇਆ ਇਹਦੇ 'ਚ। ਤੇ ਪਹਿਲਾਂ ਤਾਂ ਹੁਣ ਅਸੀਂ ਸਾਗ ਸੂਗ ਚੀਰ ਲਿਆ ਤੇ ਹੁਣ ਅਸੀਂ ਪਾਣੀ ਗਰਮ ਧਰਿਆ ਵਾ ਜੀ ਚੁੱਲ੍ਹੇ 'ਤੇ ਬਾਹਰ, ਤੇ ਹੁਣ ਅਸੀਂ ਪਾਉਂਗੇ ਜੀ ਸਾਗ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਬਾਹਰ ਜਾ ਕੇ। ਤੇ ਲੋ ਜੀ, ਅਸੀਂ ਸਾਗ ਧਰਤਾ ਸੀਗਾ ਜੀ ਚੁੱਲ੍ਹੇ 'ਤੇ, ਤੇ ਚੀਰ ਚੂਰ ਕੇ ਜੀ, ਤੇ ਸਾਗ ਲੱਗ ਗਿਆ ਸਾਡਾ ਰਿੱਝਣ। ਤੇ ਹੁਣ ਸਾਨੂੰ ਇਹਦੇ ਕੋਲ ਹੀ ਬੈਠਣਾ ਪੈਣਾ ਜੀ, ਕਿਉਂਕਿ ਆਹ ਉਬਲਦਾ ਹੈ ਜੀ। ਤੇ ਇੱਕ ਵਾਰ ਤਾਂ ਜੀ ਮੈਂ ਅੰਦਰ ਚਲੀ ਗਈ ਸੀਗੀ ਜੀ ਸਮਾਨ ਜਿਹਾ ਲੈਣ, ਕੜਛੀ ਕੁੜਛੀ, ਤੇ ਮੇਰੇ ਪਿੱਛੇ ਤੇ ਉਬਲ ਵੀ ਲਿਆ ਜੀ ਇੱਕ ਵਾਰ ਤਾਂ। ਆਹ ਦੇਖੋ, ਥੱਲੇ ਪਾਣੀ ਜਿਹਾ ਹੋ ਗਿਆ ਕਿੰਨਾ। ਤੇ ਹੁਣ ਇਹਦੇ ਕੋਲ ਹੀ ਬੈਠਣਾ ਪੈਣਾ ਜੀ ਘੰਟਾ ਅੱਧਾ ਘੰਟਾ, ਜਦ ਰਿੱਝੇ ਪੈ ਜਾਊਗਾ ਜੀ, ਫਿਰ ਤਾਂ ਉਹਦੇ ਬਾਅਦ ਕੁਛ ਨਹੀਂ ਚੱਕਰ ਹੁੰਦਾ, ਫਿਰ ਤਾਂ ਆਪੇ ਹੀ ਬਣੀ ਜਾਂਦਾ ਜੀ ਆਹ।
ਤੇ ਲਓ ਜੀ, ਅੱਜ ਬਣੂਗਾ ਜੀ ਸਾਗ ਤੇ ਮੱਕੀ ਦੀ ਰੋਟੀ। ਤੇ ਤੁਸੀਂ ਸਾਨੂੰ ਸਾਰੇ ਕਹਿੰਦੇ ਸੀਗੇ ਵੀ ਤੁਸੀਂ ਸਾਗ ਨਹੀਂ ਬਣਾਦੇ, ਸਾਗ ਨਹੀਂ ਬਣਾਦੇ। ਤੇ ਅਸੀਂ ਸੋਚਿਆ ਕਿਉਂ ਨਾ ਅੱਜ ਸਾਗ ਬਣਾ ਲਈਏ ਤੇ ਨਾਲ ਮੱਕੀ ਦੀ ਰੋਟੀ। ਤੇ ਚਲੋ ਜੀ, ਇੱਧਰ ਸਾਡਾ ਮਸਾਲਾ ਵੀ ਤਿਆਰ ਕਰਿਆ ਵਾ, ਜਿਹੜਾ ਇਹ 'ਚ ਪੈਣਾ ਜੀ ਸਮਾਨ, ਅਦਰਕ, ਹਰੀ ਮਿਰਚਾਂ, ਪਿਆਜ਼, ਲਸਣ ਵਗੈਰਾ। ਤੇ ਉਹ ਪਾਉਂਗੇ ਜੀ ਅਸੀਂ ਬਾਅਦ 'ਚ। ਤੇ ਪਹਿਲਾਂ ਇਹ ਰਿੱਝ ਲਵੇ ਜੀ। ਤੇ ਅੱਧ ਰਿੱਝਿਆ ਜਿਹਾ ਹੋ ਜਾਊਗਾ, ਅੱਧ ਕੁ ਰਿੱਝਿਆ ਜਿਹਾ ਹੋ ਜਾਊਗਾ, ਫਿਰ ਪਾਉਂਗੇ ਜੀ ਅਸੀਂ ਇਹ 'ਚ ਮਸਾਲਾ ਤਿਆਰ ਕਰਿਆ ਹੋਇਆ। ਤੇ ਪਹਿਲਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਠੰਡ ਬਹੁਤ ਜ਼ਿਆਦਾ ਪੈਂਦੀ ਸੀਗੀ ਤੇ ਠੰਡ 'ਚ ਸਾਗ ਬਣਾਉਣ ਨੂੰ ਜੀਅ ਨਹੀਂ ਕਰਦਾ ਜੀ ਤੇ ਚੁੱਲ੍ਹੇ 'ਤੇ। ਤੇ ਹੁਣ ਥੋੜ੍ਹਾ ਜਿਹਾ ਮੌਸਮ ਠੀਕ ਹੋ ਗਿਆ ਜੀ, ਧੁੱਪਾਂ ਨਿਕਲਣ ਲੱਗ ਗਈ। ਤੇ ਵਿਊ ਚੈੱਕ ਕਰੋ ਜੀ ਅੱਜ ਦਾ, ਤੇ ਅੱਜ ਕਿੰਨੀ ਵਧੀਆ ਧੁੱਪ ਨਿਕਲੀ ਵੀ ਹੈ ਜੀ। ਤੇ ਮੈਂ ਕਿਹਾ ਅੱਜ ਫਿਰ ਅਸੀਂ ਸਾਗ ਬਣਾ ਹੀ ਲਈਏ ਜੀ। ਤੇ ਚਲੋ ਜੀ, ਹੁਣ ਲੱਗ ਗਿਆ ਜੀ ਰਿੱਝਣ ਸਾਗ ਤੇ, ਪਰ ਹਜੇ ਵੀ ਸਾਨੂੰ ਇਹਦੇ ਕੋਲ ਹੀ ਰਹਿਣਾ ਪੈਣਾ ਜੀ, ਤੇ ਅਸੀਂ ਛੱਡ ਕੇ ਨਹੀਂ ਜਾ ਸਕਦੇ ਹੈਗੇ। ਤੇ ਆ ਜਾਓ ਜੀ ਸਾਡੀ YouTube family ਵੀ, ਜਿਹਨੇ ਜਿਹਨੇ ਸਾਗ ਦੇ ਨਾਲ ਮੱਕੀ ਦੀ ਰੋਟੀ ਖਾਣੀ। ਹਜੇ ਤਾਂ ਨਹੀਂ ਹੈਗੀ ਜੀ, ਪਰ ਬਣੂਗੀ ਸ਼ਾਮ ਨੂੰ ਮੱਕੀ ਦੀ ਰੋਟੀ, ਹਜੇ ਤਾਂ ਸਾਗ ਲੱਗਿਆ ਜੀ ਸਾਡਾ ਬਣਨ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਸਾਡਾ ਸਾਗ ਅੱਧ ਰਿੱਝਿਆ ਜਿਹਾ ਹੋ ਜਾਊਗਾ, ਤਾਂ ਤੁਹਾਨੂੰ ਦਿਖਾਉਂਗੇ ਜਦੋਂ ਇਹ 'ਚ ਮਸਾਲਾ ਪਾਉਂਗੇ ਜੀ ਅਸੀਂ। ਤੇ ਲਓ ਜੀ, ਇੱਧਰ ਸਾਡਾ ਸਾਗ ਅੱਧ ਰਿੱਝਿਆ ਜਿਹਾ ਹੋ ਚੱਲਿਆ ਜੀ। ਤੇ ਹੁਣ ਅਸੀਂ ਇਹ 'ਚ ਜਿਹੜਾ ਮਸਾਲਾ ਕੱਢਿਆ ਸੀਗਾ, ਯਾਨੀ ਕਿ ਆਹ ਇਹਦੇ 'ਚ ਪਾਉਂਗੇ ਜੀ ਅਸੀਂ ਅਦਰਕ, ਪਿਆਜ਼, ਹਰੀ ਮਿਰਚ, ਲਸਣ ਵਗੈਰਾ ਸਾਰਾ ਕੁਝ ਅਸੀਂ ਕੱਢ ਕੇ ਰੱਖਿਆ ਜੀ ਡੋਂਗਾ ਭਰ ਕੇ। ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਆਹ ਸਾਰਾ ਮਸਾਲਾ ਤਿਆਰ ਕਰਿਆ ਹੋਇਆ ਜੀ। ਤੇ ਦੇਖੋ ਜੀ, ਅੱਧ ਰਿੱਝਿਆ ਜਿਹਾ ਹੋ ਗਿਆ ਤੇ ਇਹ 'ਚ ਅਸੀਂ ਹੁਣ ਮਸਾਲਾ ਪਾ ਦੇਣਾ ਜੀ, ਤੇ ਤਾਂ ਕਿ ਜਿਹੜਾ ਅਸੀਂ ਮਸਾਲਾ ਪਾਉਂਗੇ ਨਾ ਇਹਦੇ 'ਚ, ਉਹ ਵੀ ਐਨ ਚੰਗੀ ਤਰ੍ਹਾਂ ਰਿੱਝ ਜਾਵੇ ਜੀ ਸਾਰਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਮਸਾਲਾ ਪਾਉਂਗੇ ਜਦੋਂ ਵੀ। ਇਹ ਮੈਂ ਕਿਹਾ ਥੋੜ੍ਹਾ ਜਿਹਾ ਹੋਰ ਰਿਝਾ ਲਈਏ ਜੀ। ਤੇ ਲਓ ਜੀ, ਇੱਧਰ ਸਾਡਾ ਸਾਗ ਹੋ ਗਿਆ ਸੀਗਾ ਜੀ ਤਿਆਰ, ਤੇ ਹੁਣ ਅਸੀਂ ਇਹ 'ਚ ਮਸਾਲਾ ਪਾਉਂਗੇ ਜੀ। ਤੇ ਜੀ ਅਸੀਂ ਪਹਿਲੇ ਦਿਨ ਸਾਗ ਨੂੰ ਤੜਕਾ ਨਹੀਂ ਲਗਾਦੇ, ਪਹਿਲੇ ਦਿਨ ਆਪਾਂ ਨਾ ਇਸ ਤਰ੍ਹਾਂ ਹੀ ਖਾ ਲੈਂਦੇ ਜੀ ਇਸਨੂੰ, ਤੇ ਦੂਸਰੇ ਦਿਨ ਤੜਕਾ ਲਗਾਦੇ ਜੀ।
ਤੇ ਇਹ 'ਚ ਅਸੀਂ ਸਾਰਾ ਸਮਾਨ ਪਾਇਆ ਹੁੰਦਾ ਜੀ, ਨਮਕ ਵਗੈਰਾ ਤੇ ਅਦਰਕ ਵਗੈਰਾ ਸਾਰਾ ਕੁਝ ਪਾ ਲੈਂਦੇ ਜੀ ਪਹਿਲਾਂ, ਤੇ ਐਵੇਂ ਹੀ ਘੀ ਪਾ ਕੇ ਐਵੇਂ ਹੀ ਖਾ ਲਓ ਜੀ ਇਹਨੂੰ, ਵਧੀਆ ਲੱਗਦਾ ਜੀ ਐਵੇਂ ਵੀ। ਤੇ ਜਿੰਨਾ ਜ਼ਿਆਦਾ ਵੀ ਇਹ 'ਚ ਲਸਣ, ਪਿਆਜ਼, ਅਦਰਕ ਵਗੈਰਾ ਪਾਉਂਗੇ ਜੀ, ਸਾਗ ਉਨਾ ਹੀ ਜ਼ਿਆਦਾ ਵਧੀਆ ਬਣਦਾ ਜੀ। ਤੇ ਲਓ ਜੀ, ਹੁਣ ਮਸਾਲਾ ਪਾਤਾ ਜੀ ਅਸੀਂ। ਹੁਣ ਇਹਦੇ ਉੱਪਰ ਥੋੜ੍ਹੀ ਕੁ ਦੇਰ ਹੋਰ ਬੈਠੂਗੇ ਤਾਂ ਕਿ ਆਹ ਉਬਲੇ ਨਾ ਜੀ ਤੇ ਐਨ ਚੰਗੀ ਤਰ੍ਹਾਂ ਰਿੱਝ ਜਾਵੇ ਜੀ। ਤੇ ਜਦੋਂ ਰਿੱਝਣ ਲੱਗ ਗਿਆ ਜੀ, ਫਿਰ ਅਸੀਂ ਆਪਣਾ ਕੋਈ ਵੀ ਕੰਮ ਕਰ ਸਕਦੇ ਜੀ। ਤੇ ਜਦ ਤੱਕ ਹੀ ਬੈਠਣਾ ਪੈਂਦਾ ਇਹਦੇ ਕੋਲ, ਜਦ ਤੱਕ ਉਬਲਦਾ ਨਹੀਂ ਹੈ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਸਾਗ ਬਣ ਕੇ ਰੈਡੀ ਹੋ ਜਾਊਗਾ ਜੀ। ਰੈਡੀ ਨਹੀਂ, ਜਦ ਸਾਰਾ ਮਸਾਲਾ ਜਿਹਾ ਭੁੱਜ ਜੂਗਾ ਜੀ ਤੇ ਜਦ ਆਲਣ ਵਗੈਰਾ ਪਾਉਂਗੇ ਇਹ 'ਚ, ਤੇ ਤੁਹਾਨੂੰ ਵਿੱਚ ਵਿੱਚ ਅਸੀਂ ਦਿਖਾਈ ਜਾਵਾਂਗੇ ਜੀ ਸਾਰਾ ਕੁਝ, ਜੋ ਜੋ ਕੁਝ ਕਰੂੰਗੇ ਜੀ ਅਸੀਂ। ਤੇ ਲਓ ਜੀ, ਇੱਧਰ ਸਾਡਾ ਸਾਗ ਵੀ ਬਣ ਚੱਲਿਆ ਜੀ ਤੇ ਹਜੇ ਤਾਂ ਹੋਰ ਬਣੂਗਾ ਜੀ, ਹੋਰ ਜ਼ਿਆਦਾ ਨਹੀਂ, ਹਜੇ ਤਾਂ ਪਾਣੀ ਹੈ ਜੀ, ਹਜੇ ਪਾਣੀ ਬਹੁਤ ਜ਼ਿਆਦਾ ਹੈ, ਜੇ ਸੁੱਕ ਜੂਗਾ ਜੀ ਇਹ। ਤੇ ਅੱਧ ਬਣਿਆ ਜਿਹਾ ਹੋ ਗਿਆ ਜੀ, ਆਹ ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਲੱਗੇ ਜੀ ਮੱਕੀ ਦਾ ਪ੍ਰਸ਼ਾਦਾ ਬਣਾਉਣ ਗਰਮ ਗਰਮ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਅੱਜ ਬਣਾਇਆ ਸੀਗਾ ਸਾਗ, ਤੇ ਸਾਗ ਦੇ ਬਿਨਾਂ ਮੱਕੀ ਦੀ ਰੋਟੀ ਵਧੀਆ ਨਹੀਂ ਲੱਗਦੀ ਜੀ। ਤੇ ਅਸੀਂ ਸਾਗ ਤਾਂ ਬਣਿਆ ਵੀ, ਮੈਂ ਕਿਹਾ ਨਾਲ ਦੀ ਨਾਲ ਮੱਕੀ ਦੀ ਰੋਟੀ ਵੀ ਬਣਾ ਲਈਏ ਜੀ ਅਸੀਂ ਗਰਮਾ ਗਰਮ। ਤੇ ਸਾਗ ਬਾਹਰ ਚੁੱਲ੍ਹੇ ਤੇ ਲੱਗਿਆ ਹੋਇਆ ਜੀ ਰਿੱਝਣ। ਮੈਂ ਕਿਹਾ ਉਹ 'ਚੋਂ ਆਲਣ ਠਹਿਰ ਕੇ ਪਾਉਂਗੇ, ਪਹਿਲਾਂ ਰੋਟੀ ਬਣਾ ਲਈਏ ਜੀ ਮੱਕੀ ਦੀ, ਹਜੇ ਹੋਰ ਰਿੱਝਣੇ ਦੋ ਮੈਂ ਕਿਹਾ ਇਹਨੂੰ। ਤੇ ਅੱਜ ਹੀ ਤੁਹਾਨੂੰ ਦਿਖਾਈ ਜੀ ਗਰਮ ਗਰਮ ਮੱਕੀ ਦਾ ਪ੍ਰਸ਼ਾਦਾ ਬਣਨ ਲੱਗਿਆ ਹੋਇਆ ਜੀ। ਤੇ ਆਓ ਜੀ ਸਾਡੀ YouTube family ਵੀ ਜਿਹਨੇ ਜਿਹਨੇ ਮੱਕੀ ਦਾ ਪ੍ਰਸ਼ਾਦਾ ਖਾਣਾ ਜੀ ਗਰਮ ਗਰਮ, ਤੇ ਸਾਗ ਨਾਲ ਮੱਕੀ ਦੀ ਰੋਟੀ ਨਾਲ ਲੱਸੀ ਨਾਲ ਮੱਖਣ ਹੋਵੇ ਤਾਂ ਕਿੰਨਾ ਨਜ਼ਾਰਾ ਆ ਜਾਵੇ ਖਾਣੇ ਦਾ ਨਾ, ਹੈ ਨਾ? ਤਾਂ ਇਹ ਤਾਂ ਹੈ ਹੀ ਜੀ, ਸਾਗ ਨਾਲੇ ਮੱਕੀ ਦੀ ਰੋਟੀ ਪੰਜਾਬ ਦੀ ਮਸ਼ਹੂਰ ਡਿਸ਼ ਹੈ ਜੀ। ਤੇ ਤੁਸੀਂ ਮੈਨੂੰ ਸਾਰੇ ਕਮੈਂਟ ਕਰਦੇ ਸੀਗੇ ਵੀ ਤੁਸੀਂ ਸਾਰਾ ਕੁਝ ਬਣਾਉਂਦੇ ਵੀ ਸਾਗ ਨਹੀਂ ਬਣਾਉਂਦੇ ਹੈਗੇ, ਤੁਸੀਂ ਸਾਗ ਬਣਾਓ ਜੀ। ਫਿਰ ਮੈਂ ਕਿਹਾ ਕਿਉਂ ਨਾ ਅਸੀਂ YouTube family ਦੀ ਫਰਮਾਇਸ਼ ਪੂਰੀ ਕਰ ਦਈਏ ਜੀ, ਅਸੀਂ ਸਾਗ ਵੀ ਬਣਾ ਹੀ ਲਈਏ ਜੀ ਅੱਜ। ਤੇ ਪਹਿਲਾਂ ਅਸੀਂ ਤਾਂ ਨਹੀਂ ਬਣਾਉਂਦੇ ਸੀਗੇ ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਜਿਹਾ ਚੱਲਦਾ ਸੀਗਾ ਤੇ ਉਹਦੇ ਕਰਕੇ ਜੀ ਉਹ ਹੁੰਦਾ ਸੀਗਾ। ਮੇਰੀ ਰੋਟੀ ਲੱਗ ਰਹੀ ਜੀ ਇੱਧਰ।
ਤੇ ਮੈਂ ਕਿਹਾ ਮੌਸਮ ਖਰਾਬ ਜਿਹਾ ਸੀਗਾ, ਧੁੰਦਾਂ ਧੁੰਦਾਂ ਪੈ ਸੀਗੀਆਂ ਤੇ ਇਹ ਜਿਹੇ ਠੰਡੇ ਮੌਸਮ 'ਚ ਸਾਗ ਬਣਾਉਣ ਨੂੰ ਜੀ ਨਹੀਂ ਕਰਦਾ ਸੀਗਾ ਤੇ ਹੁਣ ਮੌਸਮ ਥੋੜ੍ਹਾ ਜਿਹਾ ਸਹੀ ਹੋ ਗਿਆ ਜੀ ਤੇ ਧੁੱਪਾਂ ਜਿਹੀਆਂ ਨਿਕਲਣ ਲੱਗ ਗਈਆਂ ਤੇ ਅਸੀਂ ਸਾਗ ਬਣਾ ਲਿਆ ਜੀ। ਤੇ ਆਜੋ ਜੀ, ਦੇਖੋ ਜੀ, ਤੁਹਾਡਾ ਗਰਮ ਗਰਮ ਪ੍ਰਸ਼ਾਦਾ ਲੱਗਿਆ ਜੀ ਮੱਕੀ ਦਾ, ਗੋਲ ਗੋਲ ਪ੍ਰਸ਼ਾਦਾ ਬਣਦਾ ਹੈ ਜੀ ਮੱਕੀ ਦਾ। ਤੇ ਆਜੋ ਜੀ, ਐ ਨਾ ਕਹੀਓ ਵੀ ਸਾਨੂੰ ਪੁੱਛਿਆ ਨਹੀਂ ਪ੍ਰੀਤ ਵੀ ਕੁਸਮ ਨੇ ਅੱਜ ਸਾਗ ਮੱਕੀ ਦੀ ਰੋਟੀ ਬਣਾਈ, ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ, ਜਿਹਨੇ ਜਿਹਨੇ ਸਾਗ ਮੱਕੀ ਦੀ ਰੋਟੀ ਖਾਣੀ ਤੇ ਉਹ ਆਜੋ ਜੀ ਕੁਸਮ ਦੇ ਘਰ ਨੂੰ। ਛੇਤੀ ਛੇਤੀ ਆ ਜਾਓ ਜੀ, ਅਸੀਂ ਤੁਹਾਡਾ ਵੇਟ ਕਰਦੇ ਆ ਜੀ। ਤੇ ਚਲੋ ਜੀ, ਇੱਧਰ ਮੈਂ ਆਟਾ ਰੱਖਿਆ ਵਾ ਜੀ ਮਲ ਕੇ। ਪਹਿਲਾਂ ਮੈਂ ਆਟਾ ਮਲ ਲੈਂਦੀ ਜੀ ਸਾਰਾ, ਫਿਰ ਨਾਲ ਦੀ ਨਾਲ ਜਿਸ ਤਰ੍ਹਾਂ ਆਪਾਂ ਬਣਾਈ ਜਾਂਦੇ ਜੀ ਰੋਟੀ, ਫਿਰ ਬਾਰ-ਬਾਰ ਆਟਾ ਮਲਣੇ 'ਚ ਸਾਨੂੰ ਦਿੱਕਤ ਨਹੀਂ ਆਉਂਦੀ ਵੀ ਇਸ ਤਰ੍ਹਾਂ ਬਾਰ-ਬਾਰ ਆਟਾ ਮਲੀਏ ਜੀ। ਤੇ ਪਹਿਲਾਂ ਮੈਂ ਇੱਕ ਵਾਰ ਸਾਰਾ ਮਲ ਕੇ ਰੱਖ ਲੈਂਦੀ ਵੀ ਜਿੰਨਾ ਕੁ ਸਾਨੂੰ ਲੋੜ ਹੈ ਤੇ ਉਨੀ ਅਸੀਂ ਬਣਾ ਲੈਂਦੇ ਜੀ। ਤੇ ਤੁਸੀਂ ਮੈਨੂੰ ਇਹ ਵੀ ਦੱਸਿਓ ਵੀ ਕੌਣ ਕੌਣ ਕਮੈਂਟਾਂ 'ਚ ਮੱਕੀ ਦੀ ਰੋਟੀ ਲਿਫਾਫੇ 'ਤੇ ਬਣਾਉਂਦੇ ਜੀ। ਮੈਂ ਤਾਂ ਬਹੁਤ ਬਣਾਉਂਦੀ ਜੀ, ਮੈਨੂੰ ਲਿਫਾਫੇ ਨਾਲ ਬਣਾਉਣੀ ਨਹੀਂ ਆਉਂਦੀ ਜੀ। ਤੁਸੀਂ ਇਹ ਨਾ ਕਹਿਓ ਵੀ ਕੁਸਮ ਮੱਕੀ ਦੀ ਰੋਟੀ ਲਿਫਾਫੇ 'ਤੇ ਬਣਾਉਂਦੀ ਹੈ ਜੀ। ਮੈਂ ਤਾਂ ਸ਼ੁਰੂ ਤੋਂ ਹੀ ਲਿਫਾਫੇ 'ਤੇ ਹੀ ਬਣਾਉਂਦੀ। ਤੇ ਤੁਸੀਂ ਮੈਨੂੰ ਸਾਰੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਵਲੌਗ ਵੀ ਕਿਵੇਂ ਦਾ ਲੱਗਿਆ ਸਾਗ ਮੱਕੀ ਦੀ ਰੋਟੀ ਦਾ। ਤੇ ਫਿਰ ਮੈਂ ਤੁਹਾਨੂੰ ਐਵੇਂ ਦੇ ਵਲੌਗ ਦਿਆ ਕਰੂੰਗੀ ਜੀ ਸਾਗ ਮੱਕੀ ਦੀ ਰੋਟੀ ਦੇ। ਤੇ ਵੈਸੇ ਸਾਡੇ ਨਾ ਸਾਗ ਇੱਕ ਆਪਾਂ ਬਣਾਉਂਦੇ ਸਾਡੇ ਇੰਨਾ ਖਾਂਦੇ ਨਹੀਂ ਹੈਗੇ ਜੀ ਕੋਈ ਵੀ, ਅਸੀਂ ਤਾਂ ਘੱਟ ਬਣਾਉਂਦੇ ਸਾਗ। ਤੇ ਜਿਵੇਂ ਸਾਡੇ ਨਾ ਕਹਿੰਦੇ ਸਾਗ ਨਾਲ ਤੇਜ਼ਾਬ ਬਣ ਜਾਂਦਾ ਜੀ, ਤੇ ਅਸੀਂ ਘੱਟ ਹੀ ਖਾਂਦੇ ਸਾਗ ਜ਼ਿਆਦਾ। ਸਾਨੂੰ ਸੁੱਕੀ ਸਬਜ਼ੀਆਂ ਜਿਵੇਂ ਰਾਜਮਾਂਹ, ਚਿੱਟੇ ਛੋਲੇ, ਸੁੱਕੀ ਸਬਜ਼ੀ, ਆਹ ਚੀਜ਼ਾਂ ਜ਼ਿਆਦਾ ਖਾਣਾ ਪਸੰਦ ਕਰਦੇ ਜੀ। ਅਸੀਂ ਸਾਗ ਵਗੈਰਾ ਘੱਟ ਖਾਂਦੇ। ਵੈਸੇ ਖਾਂਦੇ ਤਾਂ ਹੈ, ਜਿਸ ਤਰ੍ਹਾਂ ਕਦੀ ਹੈ ਵੀ ਜਿਸ ਤਰ੍ਹਾਂ ਬਣਾ ਲਿਆ ਮਹੀਨੇ 'ਚ ਇੱਕ ਵਾਰ ਜਾਂ ਦੋ ਵਾਰ, ਇਸ ਤਰ੍ਹਾਂ ਐਂ ਬਣਾਉਂਦੇ ਜੀ ਅਸੀਂ, ਜ਼ਿਆਦਾ ਨਹੀਂ ਬਣਾਉਂਦੇ ਹੈਗੇ ਜੀ। ਤੇ ਹੁਣ ਅਸੀਂ ਬਣਾ ਲਿਆ, ਹੁਣ ਤੇ ਸਾਨੂੰ ਲੱਗਦਾ ਹੈ ਪਤਾ ਨਹੀਂ ਕਦ ਬਣਨਾ ਜੀ, ਲੋਹੜੀ ਤੋਂ ਬਾਅਦ, ਫਿਰ ਲੋਹੜੀ ਤੋਂ ਬਾਅਦ ਬੂਦ ਦੇਖੂਗੇ ਜੀ। ਤੇ ਐਨ ਰਾੜ ਰਾੜ ਕੇ ਮੱਕੀ ਦੀ ਰੋਟੀ ਬਣਨ ਲੱਗੀ ਵੀ ਹੈ ਜੀ। ਸੁੱਖ ਮੱਕੀ ਦੀ ਰੋਟੀ ਖਾਓਗੇ?
ਹਾਂਜੀ ਹਾਂ, ਜ਼ਰੂਰ।
ਅਮੂਲ ਬਟਰ ਲਿਆਇਓ। ਆਪਣੇ ਘਰ ਦਾ ਬਟਰ ਤਾਂ ਹੈ ਨਹੀਂ, ਅਮੂਲ ਬਟਰ ਲਿਆਓ ਸਾਗ 'ਚ ਪਾਉਣ ਵਾਸਤੇ। ਵੈਸੇ ਦੇਸੀ ਘੀ ਹੈਗਾ ਹੈ, ਅਮੂਲ ਬਟਰ ਦੀ ਜਗ੍ਹਾ ਦੇਸੀ ਘੀ ਪਾ ਲਿਓ।
ਠੀਕ ਹੈ।
ਠੀਕ ਹੈ। ਤੇ ਦੇਖੋ ਜੀ, ਐਨ ਗੋਲ ਗੋਲ ਪ੍ਰਸ਼ਾਦਾ ਬਣਦਾ ਜੀ ਲਿਫਾਫੇ ਮੱਕੀ ਦਾ।
ਇਹ ਨਹੀਂ ਹੈਗਾ ਵੀ ਮੈਂ ਲਿਫਾਫੇ ਤੇ ਰੋਟੀ ਬਣਾਉਂਦੀ ਤਾਂ ਮੈਂ ਵਿੰਗੀ ਟੇਢੀ ਬਣਾਉਂਦੀ, ਲਿਫਾਫੇ ਤੇ ਬਣਾਉਂਦੀ, ਪਰ ਬਣਾਉਂਦੀ ਵੀ ਐਨ ਗੋਲ ਹੈ। ਤੇ ਸੁੱਕਰ ਤਾਂ ਮੈਨੂੰ ਜਾਣ ਕੇ ਗਾਲਾਂ ਕੱਢੀ ਜਾਂਦੇ, ਕਹਿੰਦੇ ਵੀ ਤੈਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਹੈਗੀ, ਰੋਟੀ ਸਬਜ਼ੀ ਬਣਾਉਣੀ ਨਹੀਂ ਆਉਂਦੀ ਹੈਗੀ, ਹੈ ਨਾ?
ਨਾ। ਕਦ ਕੱਢੀਆਂ ਸੀ?
ਹੈਂ?
ਕਦ ਕੱਢੀਆਂ?
ਚਲ ਕੱਢ ਦਿਆ ਕਰੋ ਤੂੰ।
ਕਿਉਂ ਕੱਢਾਂ?
ਥੋੜ੍ਹੀਆਂ ਬਹੁਤੀਆਂ ਕੱਢ ਦਿਆ ਕਰੋ ਵਿੱਚ ਨੂੰ।
ਨਾ। ਮੈਂ ਕਹਿੰਦਾ ਮੈਂ ਨਹੀਂ ਕੱਢ ਸਕਦਾ।
ਦਿਨ ਵਧੀਆ ਲੰਘ ਜਾਂਦਾ ਫਿਰ ਗਾਲਾਂ ਜੀ ਝੁੱਲੇ।
ਆਹੋ, ਹੋਰ ਕੁਛ?
ਮਜ਼ਾਕ ਕਰਦੇ, ਤੁਸੀਂ ਤਾਂ ਕੱਢਦੇ ਨਹੀਂ ਹੈਗੇ।
ਹੂੰ।
ਹੈ ਨਾ? ਜੇ ਸਾਰਾ ਕੁਝ ਵਧੀਆ ਬਣਾ ਕੇ ਦੋਗੇ ਤਾਂ ਕੌਣ ਗਾਲਾਂ ਕੱਢਦਾ? ਕੋਈ ਨਹੀਂ ਕੱਢਦਾ ਨਾ।
ਹੂੰ।
ਵਧੀਆ ਬਣਾਉਂਦੀ ਵੈਸੇ ਸਬਜ਼ੀ ਰੋਟੀ ਮੈਂ।
ਹੂੰ।
ਮੈਨੂੰ ਯਕੀਨ ਤਾਂ ਨਹੀਂ ਹੈਗਾ ਆਪਣੇ ਪਰ ਵੀ ਮੈਂ ਵਧੀਆ ਬਣਾ ਲੈਂਦੀ।
ਨਾ, ਵਧੀਆ ਜੀ।
ਹੈਂ?
ਹੂੰ।
ਚਲੋ ਜੀ। ਮਿਲਦੇ ਆ ਜੀ ਤੁਹਾਨੂੰ ਫੇਰ। ਹੁਣ ਅਸੀਂ ਬਣਾ ਲਈਏ ਜੀ ਮੱਕੀ ਦਾ ਪ੍ਰਸ਼ਾਦਾ ਗਰਮਾ ਗਰਮ। ਜਦੋਂ ਸਾਗ ਘੋਟੂਗੇ ਜੀ, ਆਲਣ ਪਾ ਕੇ ਤੁਹਾਨੂੰ ਸਾਗ ਵੀ ਦਿਖਾਉਂਗੇ ਵੀ ਸਾਡਾ ਸਾਗ ਕਿਵੇਂ ਦਾ ਬਣਿਆ ਜੀ। ਤੇ ਹਜੇ ਉਹਦੇ 'ਚ ਆਲਣ ਪਾਉਣਾ ਜੀ, ਹਜੇ ਰਿੱਝਣ ਲੱਗਿਆ ਵਾ ਜੀ, ਬਾਹਰ ਚੁੱਲ੍ਹੇ ਤੇ ਰੱਖਿਆ ਵਾ ਜੀ ਅਸੀਂ। ਮੈਂ ਕਿਹਾ ਹੋਰ ਰਿੱਝ ਲੈਣ ਦਿਓ ਜੀ ਉਹਨੂੰ। ਤੇ ਸਾਗ ਤਾਂ ਜਿੰਨਾ ਰਝਾ ਲੂੰਗੇ ਅਸੀਂ, ਉਨਾ ਹੀ ਵਧੀਆ ਬਣਦਾ ਜੀ। ਤੇ ਪਹਿਲਾਂ ਮੈਂ ਕਿਹਾ ਮੱਕੀ ਦੀ ਰੋਟੀ ਦਾ ਕੰਮ ਨਿਬੇੜੀਏ ਜੀ, ਤੇ ਫੇਰ ਬਣਾਉਂਗੇ ਜੀ ਅਸੀਂ ਸਾਗ ਨੂੰ, ਦੇਖੂਗੇ ਬਾਅਦ 'ਚ, ਆਲਣ ਵਗੈਰਾ ਵਿੱਚ ਬਾਅਦ 'ਚ ਪਾਉਂਗੇ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਗਰਮ ਗਰਮ ਮੱਕੀ ਦਾ ਪ੍ਰਸ਼ਾਦਾ ਬਣਾ ਲਿਆ ਜੀ, ਤੇ ਇੱਧਰ ਮੱਕੀ ਦਾ ਪ੍ਰਸ਼ਾਦਾ ਬਣ ਕੇ ਹੋ ਗਿਆ ਜੀ ਫਿਨਿਸ਼। ਤੇ ਆ ਜਾਓ ਜੀ ਜਿਹਨੇ ਜਿਹਨੇ ਨਾਲ ਮੱਕੀ ਦੀ ਰੋਟੀ, ਸਾਗ ਤੇ ਦੇਸੀ ਘੀ ਹੈਗਾ ਹੈ ਜੀ, ਤੇ ਖਾਓਗੇ ਤੇ ਜਿਹਨੇ ਜਿਹਨੇ ਖਾਣਾ ਹੈ ਜੀ, ਤੇ ਆ ਜਾਓ ਸਾਡੇ ਘਰ ਨੂੰ। ਤੇ ਅੱਜ ਬਣਾਇਆ ਜੀ ਅਸੀਂ ਸਾਗ ਮੱਕੀ ਦੀ ਰੋਟੀ, ਤੇ ਮੱਕੀ ਦੀ ਰੋਟੀ ਬਣ ਗਈ ਸਾਡੀ, ਤੇ ਹੁਣ ਅਸੀਂ ਸਾਗ 'ਚ ਆਲਣ ਪਾਉਂਗੇ ਤੇ ਘੋਟੂਗੇ ਜੀ ਉਹਨੂੰ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਹੁਣ ਅਸੀਂ ਸਾਗ ਘੋਟੂਗੇ ਜੀ। ਤੇ ਹੁਣ ਮੇਰਾ ਰੋਟੀ ਦਾ ਕੰਮ ਨਿਬੜ ਗਿਆ ਜੀ, ਹੁਣ ਮੈਂ ਘੋਟੂੰਗੀ ਜੀ ਸਾਗ। ਮੈਂ ਕਿਹਾ ਪਹਿਲਾਂ ਰੋਟੀ ਬਣਾ ਲੈਂਦੇ ਆ, ਜਿੰਨੀ ਦੇਰ ਸਾਗ ਸਾਡਾ ਬਣਦਾ ਹੈ ਜੀ। ਤੇ ਸਾਗ ਦਾ ਬਾਅਦ 'ਚ ਵੀ ਘੋਟ ਹੋ ਜਾਂਦਾ ਜੀ। ਫਿਰ ਮੈਂ ਕਿਹਾ ਠੰਡ ਹੋ ਜਾਂਦੀ, ਪਹਿਲਾਂ ਕਿਉਂ ਨਾ ਜਿੰਨੀ ਦੇਰ ਸਾਗ ਬਣਦਾ ਉਨੀ ਦੇਰ ਅਸੀਂ ਮੱਕੀ ਦੀ ਰੋਟੀ ਬਣਾ ਲਈਏ ਜੀ। ਫਿਰ ਸ਼ਾਮ ਨੂੰ ਧੁੰਦ ਪੈ ਜਾਂਦੀ ਜੀ, ਠੰਡ ਹੋ ਜਾਂਦੀ ਬਹੁਤ ਜ਼ਿਆਦਾ। ਤੇ ਚਲੋ ਜੀ, ਹੁਣ ਜਦੋਂ ਸਾਗ ਘੋਟੂਗੇ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਹੂੰ।
ਤੇ ਲਓ ਜੀ, ਹੁਣ ਲੱਗੇ ਜੀ ਅਸੀਂ ਸਾਗ ਘੋਟਣ ਤੇ ਇਹਦੇ 'ਚ ਆਲਣ ਪਾਉਣ ਜੀ। ਤੇ ਮੈਂ ਕਿਹਾ ਹੁਣ ਅਸੀਂ ਸਾਗ ਘੋਟ ਦਈਏ ਜੀ, ਤੇ ਇਹਦੇ 'ਚ ਆਲਣ ਪਾ ਪੂ ਕੇ ਤੇ ਸਾਰਾ ਕੁਝ ਕਰਕੇ ਫਿਰ ਅਸੀਂ ਚੁੱਲ੍ਹੇ ਤੇ ਰੱਖ ਦੂੰਗੇ, ਰਿੱਝੀ ਜਾਊਗਾ ਜੀ ਆਹ। ਤੇ ਜਦੋਂ ਰੋਟੀ ਖਾਣੀ ਹੋਊਗੀ ਫਿਰ ਰਾੜੂੰਗੇ ਜੀ, ਤਾਰੂੰਗੇ, ਰਾੜੂੰਗੇ ਨਹੀਂ ਪਰ ਤਾਰੂੰਗੇ ਥੱਲੇ ਨੂੰ ਅਸੀਂ। ਤੇ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਜੀ ਸਾਗ ਦੀ ਅੱਜ। ਤੇ ਅਸੀਂ ਇਹ 'ਚ ਸਾਰਾ ਕੁਝ ਪਾਇਆ ਹੈ ਜੀ, ਪਾਲਕ ਵਗੈਰਾ, ਪਹਿਲਾਂ ਸਰੋਂ ਦਾ ਸਾਗ ਹੈ, ਨਾਲ ਪਾਲਕ ਹੈ ਜੀ, ਮੇਥੇ ਤੇ ਸਾਰਾ ਕੁਝ ਪਾਇਆ ਜੀ। ਹੁਣ ਅਸੀਂ ਲੱਗੇ ਜੀ ਇਹ 'ਚ ਆਲਣ ਪਾਉਣ ਜੀ।
ਤੇ ਲਓ ਜੀ, ਹੁਣ ਅਸੀਂ ਆਲਣ ਪਾਤਾ ਜੀ ਸਾਗ 'ਚ ਤੇ ਇਹਨੂੰ ਐਨ ਚੰਗੀ ਤਰ੍ਹਾਂ ਘੋਟੂਗੇ ਜੀ। ਤੇ ਜੀ ਘੋਟਣ 'ਚ ਬਹੁਤ ਜ਼ਿਆਦਾ ਟਾਈਮ ਲੱਗਦਾ ਜੀ ਸਾਗ ਨੂੰ। ਤੇ ਅੱਧਾ ਕੁ ਮੈਂ ਘੋਟੂੰਗੀ ਜੀ, ਅੱਧਾ ਕੁ ਸੁੱਖ ਤੋਂ ਕਟਵਾਉਂਗੇ ਜੀ ਨਾ।
ਹੂੰ।
ਖੁਸ਼ਬੂ ਬਹੁਤ ਘੈਂਟ ਆਉਂਦੀ ਸਾਗ ਦੀ ਨਾ। ਆਉਂਦੀ ਹੈ।
ਖੁਸ਼ਬੂ ਤਾਂ ਉਰੇ ਤੱਕ ਆ ਰਹੀ ਹੈ, ਬਹੁਤ ਸੋਹਣੀ।
ਸੱਚੀ ਵੀ ਬਹੁਤ ਘੈਂਟ ਖੁਸ਼ਬੂ ਆਉਂਦੀ ਸਾਗ ਦੀ ਜੀ।
ਹੂੰ। ਅੱਜ ਤਾਂ ਪ੍ਰੀਤ ਮਸ਼ੀਨ ਹੀ ਬਣ ਗਈ ਹੈਂ।
ਮਸ਼ੀਨ ਨਹੀਂ, ਮੇਰੀ ਤਾਂ ਢੂਹੀ ਦੁਖਣ ਲੱਗ ਗਈ। ਮਸ਼ੀਨ ਤਾਂ ਕਿਆ ਵਾ ਨਾ, ਮੇਰੀ ਢੂਹੀ ਦੁਖਣ ਲੱਗ ਗਈ ਜੀ।
ਇਹਦਾ ਬਹੁਤ ਜ਼ੋਰ ਲਾਉਣਾ ਪੈਂਦਾ ਘੁੱਟਣੇ।
ਪਹਿਲਾਂ ਧੋਇਆ, ਚੀਰਿਆ, ਇਹ ਤਾਂ ਤੁਸੀਂ ਮੇਰੀ ਹੈਲਪ ਕਰਵਾਤੀ ਪਿੱਛੇ ਵਿੱਚ ਨਾ।
ਹੂੰ। ਮੈਂ ਚੱਲ ਕੱਲੀਆਂ ਕਰਾ ਦਿੰਦੇ ਆ। ਹੁੰਦਾ ਹੀ ਹੈ।
ਤੇ ਨਾਲ ਡੈਡੀ ਵੀ ਨੇ ਕਰਾਤੀ ਹੈਲਪ। ਡੈਡੀ ਲੱਕੜਾਂ ਲਿਆ ਕੇ ਦੇ ਗਏ ਮੈਨੂੰ, ਕਹਿੰਦੇ ਪ੍ਰੀਤ ਨੇ ਸਾਗ ਬਣਾਉਣਾ, ਲੱਕੜੀਆਂ ਲਿਆ ਦੀਏ। ਪਾਥੀਆਂ ਨਾਲ ਫਿਰ ਨਹੀਂ ਬਣਦਾ ਨਹੀਂ ਹੈਗਾ ਜੀ, ਲੱਕੜੀਆਂ ਨਾਲ ਵਧੀਆ ਬਣਦਾ ਸਾਗ ਜੀ, ਜੇ ਲੱਕੜੀ ਹੋਵੇ ਨਾ।
ਉਹ ਪਿੱਛੇ। ਹੂੰ। ਪਾਥੀਆਂ ਵਾਲਾ ਬਹੁਤ ਉਹ ਜੁੱਬ ਖਾਨਾ ਪੈਂਦਾ, ਲੱਕੜੀਆਂ ਠੀਕ ਹੈ।
ਤਾਂ ਹੀ ਮੈਂ ਡੈਡੀ ਨੂੰ ਕਿਹਾ ਸੀਗਾ, ਮੈਨੂੰ ਲੱਕੜੀਆਂ ਲਿਆ ਦੋ, ਮੈਂ ਕਿਹਾ ਜੇ ਸਾਗ ਬਣਾਉਣਾ।
ਹੂੰ।
ਮੈਂ ਕਿਹਾ ਸਾਗ ਮੈਂ ਬਣਾ ਦੂੰਗੀ, ਪਰ ਮੈਨੂੰ ਲੱਕੜੀਆਂ ਚਾਹੀਦੀਆਂ।
ਹੂੰ।
ਥੋੜ੍ਹਾ ਜਿਹਾ ਹੋਰ ਪਾ ਲਈਏ ਨਾ, ਜ਼ਿਆਦਾ ਜੀ ਆਟਾ ਜਿਹਾ ਨਹੀਂ ਵਧੀਆ ਲੱਗਦਾ ਨਾ, ਥੋੜ੍ਹਾ ਜਿਹਾ ਪਾ ਲਾਂਗੇ ਬਸ ਹੋਰ। ਚਲ, ਫਿਰ ਜ਼ਿਆਦਾ ਆਟਾ ਆਟਾ ਜਿਹਾ ਹੀ ਹੋ ਜਾਂਦਾ। ਚਲ।
ਉਹ ਸਾਗ ਦੇ ਵੱਟ ਕੱਢ ਦੇਣੇ।
ਵੱਟ ਕੱਢ, ਮੇਰੀ ਬਾਂਹ ਦੁਖ ਗਈ ਮੇਰੀ। ਅੱਜ ਤੁਸੀਂ ਘੋਟੋ ਹੁਣ।
ਲੈ।
ਮੈਂ ਥੱਕ ਗਈ।
ਲੈ।
ਮੈਂ ਤਾਂ ਮੇਰੇ ਨਹੀਂ ਹੁੰਦਾ, ਤੁਹਾਡੀ ਵਾਰੀ ਆ, ਹੁਣ ਤੁਸੀਂ ਘੋਟੋ। ਸਾਰਿਆਂ ਨੇ ਆਪਣਾ ਭਾਗੀਦਾਰ ਸਾਝੇਦਾਰੀ ਦੇਣੀ ਸਾਗ ਵੀ ਸਾਰਿਆਂ ਨੇ ਬਣਾਇਆ।
ਮੈਂ ਤਾਂ ਘੋਟ ਦਿੰਦਾ, ਮੈਂ ਤਾਂ ਅੱਗੇ ਮੰਮੀ ਨੂੰ ਆਇਆ।
ਘੋਟੋ ਫਿਰ, ਚਲੋ ਫਿਰ। ਤੇ ਲੋ ਜੀ, ਮੇਰੀ ਥੱਕ ਗਈ ਜੀ ਬਾਂਹ ਸਾਗ ਘੋਟਦੇ ਘੋਟਦੇ। ਤੇ ਸੁੱਖ ਕਹਿੰਦੇ ਹੁਣ ਕਿਉਂ ਨਾ ਮੈਂ ਤੁਹਾਡੀ ਹੈਲਪ ਕਰਵਾ ਦਿੰਦਾ ਜੀ ਸਾਗ ਘੋਟਣ 'ਚ, ਹੈ ਨਾ।
ਹਾਂ।
ਉਹ ਕਿਹੜਾ ਨਹੀਂ ਹੈਗਾ, ਤੁਹਾਡੀ ਵੀਡੀਓ ਪਰ ਨਾ, ਵੀਡੀਓ ਬਣਾਉਂਗੀ ਤੁਹਾਡੀ ਸ਼ਾਰਟ ਵੀਡੀਓ ਪਰ, ਉਹ ਗਾਣਾ ਲਾ ਦਈਏ ਜਿਹੜਾ ਨਿਮਰਤ ਖਹਿਰਾ ਦਾ ਗਾਣਾ ਇੱਕ।
ਨਾ।
ਇਹ ਵੀ ਤੁਸੀਂ ਸਾਗ ਘੋਟੋ ਨਾ, ਕਾਫੀ ਟ੍ਰੈਂਡ 'ਚ ਚੱਲਦਾ ਉਹ ਗਾਣੇ ਦਾ ਵੀ। ਕਿਹੜਾ ਗਾਣਾ ਇਹੋ ਵੀ ਮੈਂ ਦਾਦੀ ਨਾਨੀਆਂ ਦੇ ਸਮਿਆਂ 'ਚੋਂ ਆਈ ਹਾਂ, ਹੈਂ, ਮੈਂ ਹੱਥੀਂ ਕੰਮ ਕਾਰ, ਪਤਾ ਨਹੀਂ ਕੁਛ ਗਾਣਾ ਇਹ ਇਸ ਤਰ੍ਹਾਂ ਦਾ ਹੀ ਕੁਛ ਗਾਣਾ ਹੈ ਤੇ ਦਿਮਾਗ 'ਚ ਨਹੀਂ ਆਉਂਦਾ ਇਹ ਹਜੇ। ਨਿਮਰਤ ਖਹਿਰਾ ਦਾ ਗਾਣਾ ਹੈ ਨਾ?
ਨਹੀਂ।
ਹਾਂ, ਉਹ ਲਾ ਦੂੰਗੀ ਤੁਹਾਡੀ ਵੀਡੀਓ ਪਰ, ਠੀਕ ਹੈ?
ਨੋ।
ਤੁਸੀਂ ਸਾਗ ਘੋਟੋ ਪਤਾ।
ਨਹੀਂ।
ਹੈ ਨਾ?
ਨਹੀਂ ਲਾਣਾ ਕੋਈ ਵੀ।
ਅੱਛਾ, ਚਲੋ ਸਾਗ ਘੋਟੋ ਫਿਰ, ਮਸ਼ੀਨ ਬਣ ਜਾਓ, ਜਿਸ ਤਰ੍ਹਾਂ ਮਸ਼ੀਨ ਘੋਟਦੀ ਸਾਗ। ਹਾਂ, ਕੱਪੜੇ ਨਾਲ ਲਬੇੜ ਲਿਓ। ਕੋਟ ਪਿੱਛੇ ਕਰ ਲਓ, ਕੋਟ ਲਿਬੜ ਜੂਗਾ। ਹਾਂ ਵੀ ਹਾਂ, ਪਿੱਛੇ ਨੂੰ ਕਰ ਲਓ। ਤੇ ਲੋ ਜੀ, ਸੁੱਖ ਦੀ ਡਿਊਟੀ ਲੱਗ ਗਈ ਜੀ ਅੱਜ ਸਾਗ ਘੋਟਣ ਦੀ, ਹੈ ਨਾ ਜੀ? ਸਾਰਿਆਂ ਨੇ ਰਲ ਮਿਲ ਕੇ ਬਣਾ ਲਿਆ। ਡੈਡੀ ਨੇ ਸਾਨੂੰ ਲੱਕੜਾਂ ਲਿਆ ਕੇ ਦਿੱਤੀਆਂ, ਪ੍ਰੀਤ ਨੇ ਸਾਗ ਸੂਗ ਸਾਰਾ ਕੁਝ ਚੀਰ ਚਾਰ ਕੇ ਜੀ, ਧੋ ਸਵਾਰ ਕੇ ਜੀ, ਮਸਾਲਾ ਮਸੂਲਾ ਤਿਆਰ ਕਰਕੇ ਪ੍ਰੀਤ ਨੇ ਸਾਗ ਬਣਾ ਲਿਆ ਤੇ ਸੁੱਖ ਨੇ ਵੀ ਨਾਲ ਥੋੜ੍ਹੀ ਜਿਹੀ ਹੈਲਪ ਕਰਵਾਤੀ ਅੱਗ ਉੱਗ ਬਾਲਣੇ 'ਚ, ਹੈ ਨਾ, ਸਾਗ ਚੀਰਨ 'ਚ ਨਾ। ਤੇ ਚੀਰਿਆ ਤਾਂ ਅਸੀਂ ਜੀ ਮਸ਼ੀਨ ਨਾਲ, ਫਿਰ ਵੀ ਮਸ਼ੀਨ ਨਾਲ ਚੀਰਿਆ ਤਾਂ ਦੋ ਜਣੇ ਤਾਂ ਚਾਹੀਦੇ ਹੁੰਦੇ ਜੀ, ਇੱਕ ਲਾਉਣ ਵਾਸਤੇ ਤੇ
ਇਕੱਲੇ ਬੰਦੇ ਦੀ ਮੱਤ ਵੱਜ ਜਾਂਦੀ ਹੈ।
ਜੇ ਇਕੱਲਾ ਹੋਏ, ਇਕੱਲੇ ਦੇ ਵੱਸ ਦਾ ਨਹੀਂ ਹੈਗਾ ਇਹ।
ਕਿੱਥੇ, ਬਾ ਔਖਾ। ਮੰਮੀ ਬਣਾਇਆ, ਮੰਮੀ ਨੂੰ ਜਾਂ ਮੰਮੀ ਬਣਾਇਆ ਕਰਦੀ ਸੀ ਨਾ, ਮੰਮੀ ਨਾ ਹੋ ਜਾਇਆ ਕਰਦੀ ਸੀ। ਕਿੰਨਾ ਘੁੱਟਣਾ ਪੈਂਦਾ?
ਖਾਸਾ ਘੁੱਟਣਾ ਪੈਂਦਾ, ਘੁਮਾਓ ਇਹਨੂੰ। ਅਸ ਤਾਂ ਬਿਲਕੁਲ ਮੁਲਾਇਮ ਹੋ ਜਾਂਦਾ ਮਲਾਈ ਵਰਗਾ, ਜਿਵੇਂ ਐਨ ਘੋਟ ਕੇ। ਤੇ ਫਿਰ ਇਹਨੂੰ ਅਸੀਂ ਹੁਣ ਆਲਣ ਪਾ ਹਾਂ।
ਨਹੀਂ, ਫਿਰ ਇਹ ਅੱਗ ਤੇ ਧਰੂੰਗੇ? ਫਿਰ ਬਾਅਦ ਚ?
ਚੁੱਲ੍ਹੇ ਤੇ ਧਰਨਾ ਫਿਰ। ਹਾਂ, ਘੋਟਣ ਤੋਂ ਬਾਅਦ।
ਅੱਛਾ। ਫਿਰ ਉਹਦੇ ਬਾਅਦ?
ਬਸ ਉਸ ਤੋਂ ਬਾਅਦ ਸਾਡਾ ਸਾਗ ਬਣ ਕੇ ਤਿਆਰ ਹੈ।
ਫਿਰ ਰਿੱਝਣਾ ਇਹਨੇ, ਹਨਾ?
ਅੱਜ ਅਸੀਂ ਹਾਂ, ਹਜੇ ਤਾਂ ਇਹਨੂੰ ਆਲਣ ਪਾ ਕੇ ਇਹਦੇ 'ਚ ਇਹਨੂੰ ਚੁੱਲ੍ਹੇ 'ਪਰ ਰੱਖ ਦੇਣਾ ਰਿਝਾਉਣ ਵਾਸਤੇ, ਰਿੱਝੀ ਜਾਊਗਾ ਜੀ ਅੱਧਾ ਘੰਟਾ ਕੁ ਘੰਟਾ। ਜਿੰਨਾ ਚਿਰ ਆਪਾਂ ਨੇ ਰੋਟੀ ਨਹੀਂ ਖਾਣੀ, ਉਨਾ ਚਿਰ ਰਿਝਾਈ ਜਾਊਂਗੇ ਚੁੱਲ੍ਹੇ ਪਰ। ਤੇ ਉਸ ਤੋਂ ਬਾਅਦ ਜੇ ਰੋਟੀ ਖਾਣੀ ਫਿਰ ਲੈ ਜਾਊਂਗੇ ਚੱਕ ਕੇ ਅੰਦਰ।
ਲੇਕਿਨ 6 ਵਜੇ ਤੱਕ ਬਣੂਗਾ?
ਅੱਜ ਅਸੀਂ ਬਿਨਾਂ ਤੜਕੇ ਤੋਂ ਹੀ ਖਾ ਲੈਣਾ ਨਾ, ਘੀ ਪਾ ਕੇ ਨਾ, ਕਿਉਂਕਿ ਤਾਜ਼ੇ ਦਿਨ ਤਾਜ਼ਾ ਸਾਗ ਬਣਾਉਂਦੇ ਹੋ ਤਾਂ ਬਿਨਾਂ ਤੜਕੇ ਹੀ ਵਧੀਆ ਲੱਗਦਾ ਨਾ।
ਹਾਂ, 2 ਦਿਨ ਲੰਘ ਜੂਗਾ, ਫਿਰ ਤੜਕਾ ਲੱਗਦਾ।
ਹੈਂ, 2 ਦਿਨ, ਆਹੋ, ਕੱਲ੍ਹ, ਅੱਜ ਖਾ ਲਿਆ ਆਪਾਂ ਨੇ ਸਾਗ, ਜੇ ਸਵੇਰੇ ਖਾਣਾ ਹੋਊਗਾ ਥੋੜ੍ਹਾ ਬਹੁਤਾ ਸਵੇਰੇ ਤੜਕ ਲੂੰਗੇ, ਫਿਰ ਕੱਲ੍ਹ ਨੂੰ ਕੋਈ ਹੋਰ ਸਬਜ਼ੀ ਬਣਾ ਲੂੰਗੇ ਨਾ ਵਿੱਚ ਨੂੰ। ਤੇ ਚਲੋ ਜੀ, ਹੁਣ ਅਸੀਂ ਘੋਟ ਲਈਏ ਜੀ ਸਾਗ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਸਾਗ ਘੋਟ ਕੇ ਤਿਆਰ ਹੋ ਜਾਊਗਾ ਤੇ ਆਲਣ ਪਾ ਕੇ ਜਦੋਂ ਅਸੀਂ ਰੋਟੀ ਖਾਵਾਂਗੇ ਤੇ ਤੁਹਾਨੂੰ ਥਾਲੀ 'ਚ ਪਾ ਕੇ ਤੇ ਫਿਰ ਚੈੱਕ ਕਰਵਾਉਂਗੇ ਜੀ ਸਾਡੇ ਸਾਗ ਕਿਵੇਂ ਦਾ ਬਣਿਆ ਜੀ। ਪਰ ਵੈਸੇ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਜੀ ਸਾਗ ਦੇ ਵੀ, ਬਣਿਆ ਬਹੁਤ ਸਵਾਦ ਹੈ ਜੀ। ਖੁਸ਼ਬੂ ਤੋਂ ਹੀ ਇੰਨਾ ਵਧੀਆ ਲੱਗਦਾ ਹੈ ਜੀ, ਤਾਂ ਬਣਿਆ ਤਾਂ ਵੈਸੇ ਟੇਸਟੀ ਹੀ ਹੋਣਾ। ਬਾਕੀ ਅਸੀਂ ਡੈਡੀ ਦਾ ਔਰ ਸੁਖਵਿੰਦਰ ਦਾ ਰਿਵਿਊ ਲਵਾਂਗੇ ਜੀ, ਵੀ ਖਾ ਕੇ ਦੱਸੂਗੇ ਸਾਨੂੰ ਕਿਵੇਂ ਦਾ ਬਣਿਆ ਸਾਗ, ਹੈ ਨਾ।
ਤੇ ਚਲੋ ਜੀ, ਹੁਣ ਘੋਟ ਲਈਏ ਜੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਹੂੰ।
ਤੇ ਲਓ ਜੀ, ਸਾਡਾ ਸਾਗ ਘੋਟ ਕੇ ਹੋ ਗਿਆ ਜੀ ਤਿਆਰ ਤੇ ਸਾਗ ਐਨ ਚੰਗੀ ਤਰ੍ਹਾਂ ਘੋਟ ਹੋ ਗਿਆ ਜੀ। ਦੇਖੋ, ਐਨ ਮਲਾਈ ਵਰਗਾ ਬਣ ਗਿਆ ਜੀ ਸਾਗ। ਤੇ ਹੁਣ ਅਸੀਂ ਰੱਖੂਗੇ ਜੀ ਇਹਨੂੰ ਚੁੱਲ੍ਹੇ ਤੇ। ਤੇ ਆਜੋ, ਨੇੜੇ ਕਰਕੇ ਦਿਖਾ ਦਿਓ ਸਾਗ ਵੀ ਵਧੀਆ ਘੋਟ ਹੋਇਆ। ਤੇ ਇਹਦੇ 'ਚ ਮੈਂ ਸੁੱਖ ਨੇ ਦੋਨਾਂ ਨੇ ਘੋਟਿਆ ਜੀ। ਤੇ ਜਿਸੇ ਤੁਸੀਂ ਗਾਲਾਂ ਕੱਢਣੀਆਂ ਹੋਗੇ, ਸਾਨੂੰ ਦੋਨਾਂ ਨੂੰ ਕੱਢਿਓ ਰਲ ਰਲ ਕੇ ਵੀ, ਜੇ ਅਸੀਂ ਕੁਝ ਗਲਤੀ ਕਰੀ ਹੋਊਗੀ ਸਾਗ ਘੋਟਣੇ 'ਚ ਜੀ। ਤੇ ਸਾਨੂੰ ਦੋਨਾਂ ਨੂੰ ਮਿਲਿਆ ਜੀ ਤੇ ਇਹ ਪ੍ਰਸ਼ਾਦ। ਤੇ ਲਓ ਜੀ, ਸਾਗ ਘੋਟ ਹੋ ਗਿਆ ਜੀ ਸਾਡਾ ਤੇ ਬਣ ਗਿਆ ਸਾਗ। ਤੇ ਅਸੀਂ ਹੁਣ ਚੁੱਲ੍ਹੇ ਤੇ ਰੱਖੂਗੇ ਜੀ। ਹੁਣ ਮੈਂ ਕਰੂੰਗੀ ਜੀ ਆਰਾਮ, ਮੈਂ ਥੱਕ ਗਈ ਜੀ ਸਾਗ ਬਣਾ ਬਣਾ ਕੇ ਅੱਜ। ਮੇਰੀ ਲੱਗ ਗਈ ਢੂਹੀ ਦੁਖਣ, ਹੈ ਨਾ ਸੁੱਖ?
ਹੂੰ।
ਤੁਹਾਡੀ ਤਾਂ ਦੁਖੀ?
ਹੂੰ, ਦੁਖਦੀ ਹੈ।
ਦੁਖਦੀ ਹੈ।
ਹੂੰ।
ਫਿਰ ਵੀ ਤਾਂ ਖੜੇ ਹੋਏ।
ਹਾਂ। ਤੇ ਲਓ ਜੀ, ਸਾਗ ਸਾਡਾ ਘੋਟ ਹੋ ਗਿਆ ਜੀ ਤੇ ਹੁਣ ਅਸੀਂ ਰੱਖੂਗੇ ਜੀ ਇਹਨੂੰ ਚੁੱਲ੍ਹੇ ਤੇ। ਤੇ ਜਦੋਂ ਜੀ ਬਾਅਦ ਖਾਓਗੇ ਰੋਟੀ, ਫਿਰ ਤੁਹਾਨੂੰ ਦੱਸੂਗੇ ਵੀ ਸਾਗ ਸਾਡਾ ਕਿਵੇਂ ਦਾ ਬਣਿਆ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਸਾਡਾ ਗਰਮਾ ਗਰਮ ਸਾਗ ਬਣ ਕੇ ਤਿਆਰ ਹੈ ਤੇ ਨਾਲ ਹੈਗੀ ਜੀ ਮੱਕੀ ਦੀ ਰੋਟੀ। ਤੇ ਸਿੰਮੂ ਸਾਡੀ ਕਹਿੰਦੀ ਕਣਕ ਦੀ ਰੋਟੀ ਖਾਣੀ, ਤੇ ਇਹਦੇ ਕਰਕੇ ਅਸੀਂ ਕਣਕ ਦੀ ਰੋਟੀ ਵੀ ਬਣਾ ਲਈ ਸੀਗੀ ਥੋੜ੍ਹੀ ਜਿਹੀ। ਤੇ ਇੱਧਰ ਦੇਖੋ ਜੀ, ਮੱਕੀ ਦੀ ਰੋਟੀ ਨਾਲ ਤੇ ਨਾਲ ਹੈਗੀ ਜੀ ਕਣਕ ਦੀ ਰੋਟੀ ਤੇ ਨਾਲ ਭੁਰਜੀ ਬਣਾਈ ਸੀਗੀ ਜੀ ਸਵੇਰੇ ਮੇਥਿਆਂ ਦੀ।
ਖਾਣਾ ਹੈ। ਸਾਗ।
ਤੇ ਸੁੱਖ ਕਹਿੰਦੇ ਭੁਰਜੀ ਵੀ ਖਾਣੀ ਥੋੜ੍ਹੀ ਜਿਹੀ ਤੇ ਸਾਗ ਵੀ ਖਾਣਾ ਜੀ। ਤੇ ਸਾਗ ਮੈਂ ਤਾਂ ਖਾ ਕੇ ਦੇਖ ਲਿਆ ਜੀ ਦੋ ਬੁਰਕੀਆਂ ਜੀ, ਮੈਨੂੰ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਿਆ, ਐਨ ਚਟਪਟਾ ਮਿਰਚਾਂ ਜਿਹੇ ਵਾਲਾ ਬਣਿਆ ਜੀ। ਤੇ ਹੁਣ ਸੁੱਖ ਖਾ ਕੇ ਦੱਸੂਗੇ ਵੀ ਕਿਹੋ ਜਿਹਾ ਬਣਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖਾਣ ਲੱਗੇ ਜੀ, ਪ੍ਰਸ਼ਾਦਾ ਛਕਣ ਲੱਗੇ।
ਹਾਂ, ਮੇਰਾ ਖਾਣ ਦੀ ਆ।
ਲਓ ਜੀ।
ਤੇ ਸਿੰਮੂ ਵੀ ਸਾਨੂੰ ਖਾ ਕੇ ਦੱਸੂਗੇ ਵੀ ਕਿਹੋ ਜਿਹੀ ਬਣੀ ਹੈ ਨਾ।
ਹਾਂਜੀ।
ਸਾਗ ਦੱਸੀ ਮੈਨੂੰ ਕਿਹੋ ਜਿਹਾ ਬਣਿਆ?
ਸੱਚੀ ਹੈ।
ਟੇਸਟੀ ਬਣਿਆ? ਵਧੀਆ ਲੱਗਦਾ ਤੈਨੂੰ ਸਾਗ? ਹੈ ਸਿੰਮੂ?
ਹਾਂ।
ਸਾਗ ਤੈਨੂੰ ਵਧੀਆ ਲੱਗਦਾ ਹੈ?
ਹਾਂ।
ਕਿਹੋ ਜਿਹਾ ਬਣਿਆ ਸਾਗ?
ਹੂੰ।
ਵਧੀਆ ਮਿਰਚਾਂ ਚਟਪਟਾ।
ਆਏ ਹਾਏ ਹਾਏ, ਨਜ਼ਾਰਾ ਆ ਗਿਆ ਅੱਜ ਤਾਂ ਜੀ। ਸੱਚੀ ਕਹਿਣਾ।
ਮਿਰਚ ਮੈਂ ਥੋੜ੍ਹੀ ਜਿਹੀ ਤੇਜ਼ ਰੱਖੀ, ਮੈਂ ਕਿਹਾ ਫਿੱਕਾ ਫਿੱਕਾ ਜਿਹਾ ਵਧੀਆ ਨਹੀਂ ਲੱਗਦਾ ਥੋੜ੍ਹਾ ਜਿਹਾ।
ਫਿੱਕਾ ਨਹੀਂ ਵਧੀਆ ਲੱਗਦਾ, ਚਟਪਟਾ ਵਧੀਆ ਲੱਗਦਾ ਜੀ।
ਥੋੜ੍ਹਾ ਜਿਹਾ ਮਿਰਚ ਹੋਵੇ ਸਾਗ 'ਚ, ਚਟਪਟਾ ਜਿਹਾ ਹੋਵੇ, ਫਿਰ ਜ਼ਿਆਦਾ ਵਧੀਆ ਲੱਗਦਾ ਨਾ।
ਹਾਂਜੀ ਹਾਂ, ਬਹੁਤ ਸਵਾਦ ਹੈ ਜੀ। ਬਹੁਤ ਸਵਾਦ। ਹਾਂਜੀ।
ਹਾਂ, ਖਾ ਦੇ।
ਮੈਂ ਖਿਲਾਉਂਦਾ ਪੁੱਤ ਆਪਣੇ ਪੁੱਤ ਨੂੰ, ਮੈਂ ਖਿਲਾਊਂਗਾ ਸਿੰਮੂ ਨੂੰ, ਮੈਂ ਤਾਂ ਖਿਲਾਊਂਗਾ ਰੋਟੀ।
ਹੂੰ ਹੂੰ।
ਤੇ ਸਿੰਮੂ ਸਾਨੂੰ ਮੈਨੂੰ ਕਦੀ ਕਹਿੰਦਾ ਹੈ, ਸਿੰਮੂ ਕਹਿੰਦੀ ਮੈਨੂੰ ਸਾਗ ਨਾਲ ਰੋਟੀ ਖਾਣੀ ਹੈ ਨਾ, ਖਾਣੀ ਹੈ ਨਾ ਸਿੰਮੂ? ਤੈਨੂੰ ਯੰਮੀ ਲੱਗਦਾ ਹੈ ਸਾਗ?
ਭੁੱਜੀ ਵੀ ਬਹੁਤ ਸਵਾਦ ਬਣੀ ਹੋਈ ਜੀ।
ਟੇਸਟੀ ਲੱਗਦੀ ਆ ਹੈ ਸਿੰਮੂ? ਉਹ ਸ਼ਿਮੇ, ਸਿੰਮੂ ਸਾਡਾ ਬੋਲਦਾ ਹੀ ਨਹੀਂ ਬਾਈ।
ਹਾਂ।
ਸਾਗ ਤੈਨੂੰ ਟੇਸਟੀ ਲੱਗਦਾ ਹੈ?
ਭੁੱਜੀ ਵੀ ਬਹੁਤ ਸਵਾਦ ਬਣੀ ਹੋਈ ਜੀ।
ਸਵੇਰੇ ਵਧੀਆ ਬਣੀ ਸੀਗੀ ਭੁਰਜੀ ਵੀ।
ਹਾਂਜੀ, ਆ ਬੈਦ ਤੇ ਠੀਕ ਰਹਿੰਦੀ ਹੈ।
ਮੇਥਿਆਂ ਦੀ ਸੱਟ ਢੂਹੀ ਵਗੈਰਾ ਦੁਖਦੀ, ਲੱਤਾਂ ਬਾਹਾਂ ਦੁਖਦੀਆਂ ਨਾ, ਕਹਿੰਦੇ ਗਰਮ ਭੁਰਜੀ, ਮੇਥਿਆਂ ਦੀ ਭੁਰਜੀ ਗਰਮ ਹੁੰਦੀ, ਖਾ ਲਓ, ਕਹਿੰਦੇ ਦਰਦ ਠੀਕ ਹੋ ਜਾਂਦੇ ਸਰੀਰ 'ਚ।
ਮੈਂ ਤਾਂ ਬਹੁਤ ਖਾਂਦਾ ਜੀ ਭੁੱਜੀ। ਹਾਂਜੀ।
ਤੇ ਚਲੋ ਜੀ, ਸਾਡਾ ਫਿਰ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਆਜੋ ਜੀ, ਗਰਮਾ ਗਰਮ ਮੱਕੀ ਦਾ ਪ੍ਰਸ਼ਾਦਾ ਦੇ ਨਾਲ ਸਾਗ, ਨਿੰਬੂ ਦਾ ਅਚਾਰ, ਮਿਰਚਾਂ ਦਾ ਅਚਾਰ ਜੀ। ਤੇ ਮਿਲੂਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਕਰ ਦਿਓ।
ਬਾਏ।